ਪੰਜਾਬ ਦੇ ਲੋਕਾਂ ਦੀ ਹੈਲਥ ਨਾਲ ਕਿਸੇ ਵੀ ਤਰੀਕੇ ਦਾ ਸਮਝੌਤਾ ਨਹੀਂ ਕੀਤਾ ਜਾਏਗਾ ਅਤੇ ਜੇਕਰ ਕਿਸੇ ਦੀ ਦਵਾਈ ਦੀ ਗੁਣਵੱਤਾ ਠੀਕ ਨਹੀਂ ਹੈ ਤਾਂ ਉਸ ਨੂੰ ਬਾਜ਼ਾਰ ਦੇ ਵਿੱਚੋਂ ਹਟਾ ਦਿੱਤਾ ਜਾਏਗਾ। ਕੱਲ੍ਹ ਵੀ ਹੈਲਥ ਡਿਪਾਰਟਮੈਂਟ ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਔਰ 112 ਦਵਾਈਆਂ ਪੰਜਾਬ ਦੇ ਵਿੱਚੋਂ ਬੈਨ ਕਰ ਦਿੱਤੀਆਂ ਗਈਆਂ। ਗੱਲਬਾਤ ਕਰਾਂਗੇ ਪੰਜਾਬ ਦੇ ਹੈਲਥ ਮੰਤਰੀ ਬਲਵੀਰ ਜੀ ਦੇ ਨਾਲ। ਸਰ, ਜਿਸ ਤਰੀਕੇ ਦੇ ਨਾਲ ਕੱਲ੍ਹ ਦਾ ਇੱਕ ਵੱਡਾ ਫੈਸਲਾ, ਇੱਕਦਮ 112 ਦਵਾਈਆਂ ਨੂੰ ਹਟਾ ਦਿੱਤਾ ਗਿਆ, ਕਾਰਨ ਕੀ ਰਿਹਾ ਇਹਨਾਂ ਦਵਾਈਆਂ ਨੂੰ ਹਟਾਉਣ ਦਾ?
ਜੀ, ਇਹ ਜਿਹੜੀਆਂ ਦਵਾਈਆਂ ਹੈਗੀਆਂ ਇਹ ਆਲ ਇੰਡੀਆ ਲੈਵਲ 'ਤੇ ਆ, ਮਤਲਬ ਉਹਦੇ 'ਚ ਬਹੁਤ ਸਾਰੀਆਂ ਦਵਾਈਆਂ ਹੋ ਸਕਦਾ ਪੰਜਾਬ 'ਚ ਜਾਂ ਨਾਰਥਰਨ ਇੰਡੀਆ ਵਿੱਚ ਨਾ ਹੋਣ। ਇਹਦੇ 'ਚ ਬਹੁਤ ਸਾਰੀਆਂ ਕੰਪਨੀਜ਼ ਇਨਵੋਲਵਡ ਹੈ। ਇਹਦੇ ਜਿਸ ਤਰ੍ਹਾਂ ਇੱਕ ਸੈਂਟਰ ਦੀ ਜਿਹਨੂੰ ਅਸੀਂ ਸਿਡੈਸਕੋ ਕਹਿੰਦੇ ਹਾਂ, ਸੈਂਟਰਲ ਡਰੱਗ ਸਟੈਂਡਰਡ ਅਥਾਰਟੀ ਜਿਹੜੀ ਹੈਗੀ ਆ, ਉਹ ਉਹਨਾਂ ਵੱਲੋਂ ਅਤੇ ਜਿਹੜੀਆਂ ਸਟੇਟਸ ਦੀਆਂ ਲੈਬੋਰਟਰੀਜ਼ ਆ ਉਹਨਾਂ ਨੇ ਟੈਸਟ ਕਰਦੇ ਆ। ਇਹ ਲਗਾਤਾਰ ਪ੍ਰਕਿਰਿਆ ਚੱਲਦੀ ਆ ਕਿ ਅਸੀਂ ਮਾਰਕੀਟ 'ਚੋਂ ਦਵਾਈਆਂ ਲੈ ਕੇ ਜਿਹੜੀਆਂ ਗੌਰਮੈਂਟ ਸਪਲਾਈ ਦੇ ਵਿੱਚ ਆਉਂਦੀਆਂ, ਪਹਿਲਾਂ ਅਸੀਂ ਸਾਰਿਆਂ ਨੂੰ ਕੁਆਰੰਟਾਈਨ ਕਰਕੇ ਟੈਸਟ ਕਰਕੇ ਗੌਰਮੈਂਟ ਸਪਲਾਈ ਦੇ ਵਿੱਚ ਸਰਟੀਫਾਈਡ ਮੈਡੀਸਨ ਜਾਂਦੀ ਆ, ਬਟ ਜਿਹੜੇ ਪ੍ਰਾਈਵੇਟ ਪਲੇਅਰਸ ਹੈਗੇ ਆ ਉਹ ਮਾਰਕੀਟ ਦੇ ਵਿੱਚ ਆ ਜਾਂਦੀ ਆ ਅਤੇ ਅਸੀਂ ਮਾਰਕੀਟ 'ਚ ਜਦੋਂ ਕੋਈ ਕੰਪਲੇਂਟ ਆਉਂਦੀ ਹੈ ਤਾਂ ਉਸ ਵੇਲੇ ਕਰਦੇ ਹਾਂ, ਅਦਰਵਾਈਜ਼ ਅਸੀਂ ਰੈਂਡਮਲੀ ਵੀ ਸੈਂਪਲ ਲੈ ਕੇ ਟੈਸਟਿੰਗ ਕਰਦੇ ਹਾਂ। ਜਿਹੜੇ ਉਹਦੇ ਸੈਂਪਲ ਫੇਲ ਹੋ ਜਾਂਦੇ ਆ, ਫਿਰ ਅਸੀਂ ਉਹ ਸਾਡਾ ਇੱਕ ਆਪਣਾ ਮੈਕਨੀਜ਼ਮ ਹੈਗਾ ਕਿ ਜਿਹੜਾ ਸਿਹਤ ਮਹਿਕਮਾ ਹੈਗਾ, ਜਿਸ ਤਰ੍ਹਾਂ ਸਾਡੇ ਡਰੱਗ ਕੰਟਰੋਲ ਅਫਸਰ ਹੈ, ਜ਼ੋਨਲ ਲਾਇਸੈਂਸਿੰਗ ਅਥਾਰਟੀ ਆ, ਸਿਵਲ ਸਰਜਨਸ ਆ, ਸਾਡੇ ਜਿੰਨੇ ਸਰਕਾਰੀ ਡਾਕਟਰ ਹੈਗੇ ਆ, ਚਾਹੇ ਮੈਡੀਕਲ ਕਾਲਜਿਸ ਵਿੱਚ ਹੈ, ਚਾਹੇ ਡਿਸਪੈਂਸਰੀ 'ਚ ਹੈ ਜਾਂ ਸਿਵਲ ਹਸਪਤਾਲਾਂ ਦੇ ਵਿੱਚ ਹੈ। ਇਸੇ ਤਰ੍ਹਾਂ ਜਿਹੜੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਡਾਕਟਰਸ ਆ ਜਾਂ ਜਿਹੜੇ ਕੈਮਿਸਟ ਹੈਗੇ ਆ, ਕੈਮਿਸਟ ਸ਼ਾਪਸ ਵਾਲੇ ਹੈਗੇ ਆ, ਉਹਨਾਂ ਸਾਰਿਆਂ ਦਾ ਸਾਡਾ ਇੱਕ ਸਟਰਕਚਰ ਬਣਿਆ ਹੋਇਆ। ਉਹਨਾਂ ਸਾਰਿਆਂ ਨੂੰ ਇਨਫੋਰਮੇਸ਼ਨ ਜਾਂਦੀ ਹੈ ਕਿ ਇਹ ਵਾਲੀਆਂ ਦਵਾਈਆਂ ਦੀ ਗੁਣਵੱਤਾ ਠੀਕ ਨਹੀਂ ਹੈ, ਇਹ ਸਬ ਸਟੈਂਡਰਡ ਹੈ, ਇਹਨਾਂ ਨੂੰ ਨਾ ਕਿਸੇ ਨੇ ਵੇਚਣਾ ਅਤੇ ਨਾ ਕਿਸੇ ਨੇ ਯੂਜ਼ ਕਰਨਾ। ਇਹ ਅਸੀਂ ਪ੍ਰਕਿਰਿਆ ਕਰਦੇ ਹਾਂ ਅਤੇ ਉਹਨੂੰ ਥੋੜ੍ਹਾ ਜਿਹਾ ਹਾਈਲਾਈਟ ਕਰਕੇ ਜਿਹੜਾ ਮਕਸਦ ਇਹ ਸੀਗਾ, ਮੀਡੀਆ ਦਾ ਬਹੁਤ ਵੱਡਾ ਰੋਲ ਹੈ ਕਿ ਜੇ ਜਿਹੜਾ ਆਮ ਲੋਕ ਹੈ, ਜੇ ਉਹਨਾਂ ਨੂੰ ਵੀ ਪਤਾ ਹੋਏਗਾ ਤਾਂ ਜੇ ਕਿਤੇ ਕੋਈ ਸਪੋਜ਼ ਕਰ ਲਓ ਪੰਜਾਬ ਦੇ ਵਿੱਚ ਸੈਂਕੜੇ ਹਜ਼ਾਰਾਂ ਲੱਖਾਂ ਬੰਦੇ ਇਹਦੇ ਨਾਲ ਡੀਲ ਕਰਦੇ ਆ, ਜੇ ਉਹਨਾਂ ਦੇ ਵਿੱਚੋਂ ਕਿਸੇ ਨੂੰ ਨਹੀਂ ਪਤਾ ਹੋਏਗਾ, ਕੋਈ ਇਗਨੋਰੈਂਟ ਹੋਏਗਾ ਜਾਂ ਨੈਗਲੀਜੈਂਟ ਹੋਏਗਾ, ਜੇ ਪਬਲਿਕ ਨੂੰ ਪਤਾ ਹੋਏਗਾ ਉਹ ਪੁਆਇੰਟ ਆਊਟ ਕਰਨਗੇ ਕਿ ਇਹ ਦਵਾਈ ਤਾਂ ਜਿਹੜੀ ਹੈਗੀ ਇਹਦੀ ਗੁਣਵੱਤਾ ਸਹੀ ਨਹੀਂ ਹੈ, ਇਹ ਤਾਂ ਪੰਜਾਬ ਸਰਕਾਰ ਨੇ ਮਨਾ ਕਰਤਾ ਲਿਖਣ ਤੋਂ, ਤਾਂ ਉਹਦੇ ਨਾਲ ਵੀ ਜਿਹੜਾ ਜਨਤਾ ਨੂੰ ਫਾਇਦਾ ਹੋਏਗਾ। ਕਿਸੇ ਵੀ ਹਾਲਤ ਦੇ ਵਿੱਚ ਚਾਹੇ ਕੋਈ ਦਵਾਈਆਂ ਬਣਾਉਣ ਵਾਲਾ ਜਾਂ ਕੋਈ ਖਾਣੇ ਵਾਲੀਆਂ ਚੀਜ਼ਾਂ ਨਾਲ ਸੰਬੰਧਿਤ ਹੋਵੇ, ਉਹ ਕਿਸੇ ਨੂੰ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਨ ਦਿੱਤਾ ਜਾ ਸਕਦਾ।
ਡਾਕਟਰ ਸਾਹਿਬ, ਜਿਸ ਤਰੀਕੇ ਦੇ ਨਾਲ ਹੁਣ ਦਵਾਈਆਂ ਮਾਰਕੀਟ ਦੇ ਵਿੱਚ ਆਉਣਗੀਆਂ, ਬਹੁਤ ਸਾਰੇ ਲੋਕ ਅਜਿਹੇ ਹੋਣਗੇ ਜਿਨ੍ਹਾਂ ਨੇ ਇਸ ਨੂੰ ਖਰੀਦ ਕੇ ਖਾ ਵੀ ਲਿਆ ਹੋਏਗਾ, ਜਿਨ੍ਹਾਂ ਦੇ ਸ਼ਾਇਦ ਘਰਾਂ ਦੇ ਵਿੱਚ ਵੀ ਇਹ ਦਵਾਈ ਪਈ ਹੋਏਗੀ, ਤਾਂ ਫਿਰ ਕੀ ਨੁਕਸਾਨ ਉਸ ਚੀਜ਼ ਦਾ ਜਿਹੜਾ ਉਸ ਦੀ ਭਰਪਾਈ ਕੋਈ ਕਰਨ ਦਾ ਹੱਲ ਹੈ ਕਿ ਕੰਪਨੀਆਂ ਤੋਂ ਕੋਈ ਵੱਡਾ ਐਕਸ਼ਨ ਲਿਆ ਜਾਵੇ?
ਹਾਂ ਬਿਲਕੁਲ, ਇਹਦੀ ਤਾਂ ਬਹੁਤ ਵੱਡੀ ਐਗਜ਼ਾਮਪਲ ਹੈ ਜਿਹੜੀ ਖਾਂਸੀ ਦੀ ਦਵਾਈ ਸੀ ਜੋ ਮੱਧ ਪ੍ਰਦੇਸ਼ ਦੇ ਵਿੱਚ ਮੇਰਾ ਖਿਆਲ 20 ਤੋਂ ਜ਼ਿਆਦਾ 20 22 ਹਾਂ 23 ਬੱਚਿਆਂ ਦੀ ਜਿਹੜੀ ਹੈਗੀ ਆ ਉਹ ਮੌਤ ਹੋਈ ਉਹਦੇ ਨਾਲ।
20 ਤੋਂ ਜ਼ਿਆਦਾ ਬੱਚਿਆਂ ਦੇ ਨਾਲ।
ਉਹਦੇ ਵਿੱਚ ਜਿਹੜੀ ਹੈਗੀ ਆ ਡਾਈ ਇਥੀਲੀਨ ਗਲਾਈਕੋਲ, ਜਿਹਨੂੰ DEG ਜਾਂ EG ਆ, ਜਿਹੜੀ ਪੋਲੀਪ੍ਰੋਪੀਲੀਨ ਗਲਾਈਕੋਲ ਦੀ ਜਗ੍ਹਾ 'ਤੇ ਉਹਨਾਂ ਨੇ ਪ੍ਰੀਜ਼ਰਵੇਟਿਵ ਜਿਹੜਾ ਸੀ ਉਹ ਇੰਡਸਟਰੀ ਵਾਲਾ ਯੂਜ਼ ਕੀਤਾ ਹੋਇਆ ਸੀਗਾ, ਜਿਹੜੀ ਕਿ ਬਹੁਤ ਵੱਡੀ ਇੱਕ ਮੈਂ ਕਹੂੰਗਾ ਇੱਕ ਕ੍ਰਿਮੀਨਲ ਕਨਸਪੀਰੇਸੀ ਜਾਂ ਬਹੁਤ ਵੱਡਾ ਜਿਹੜਾ ਹੈਗਾ ਉਹਨੂੰ ਮਾਫ ਨਹੀਂ ਕੀਤਾ ਜਾ ਸਕਦਾ। ਉਹਨਾਂ 'ਤੇ ਪਰਚੇ ਵੀ ਹੁੰਦੇ ਆ। ਸਾਡੇ ਪਹਿਲਾਂ IV fluids ਦੇ ਵਿੱਚ ਖਰਾਬੀ ਆਈ ਸੀ ਅਤੇ ਮੈਂ ਉਹ ਕੰਪਨੀ ਦੇ ਸਾਰੇ ਪ੍ਰੋਡਕਟ ਟੈਸਟ ਕਰਕੇ ਸਾਰੇ ਪ੍ਰੋਡਕਟ ਬੈਨ ਕਰਤੇ ਸੀ। ਅਲਟੀਮੇਟਲੀ ਉਹ ਫੈਕਟਰੀ ਦੀ ਵੀ ਜਿਹੜੀ ਉਹਦੀ ਮੈਨੂਫੈਕਚਰਿੰਗ ਵੀ ਬੰਦ ਕਰਾ ਦਿੱਤੀ ਸੀ ਉਹਦੀ। ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਇਹਦੇ ਨਾਲ ਜਿਹੜੀ ਹੈਗੀ ਆ, ਕਿਉਂਕਿ ਜਦੋਂ ਕੋਈ ਪੇਸ਼ੈਂਟ ਬਿਮਾਰ ਹੁੰਦਾ ਉਹਨੂੰ ਦਵਾਈ ਨੇ ਉਹਨੂੰ ਠੀਕ ਕਰਨਾ, ਉਹਨੇ ਰਾਮਬਾਣ ਬਣਨਾ ਉਹਦੇ ਵਾਸਤੇ, ਨਾ ਕਿ ਉਹਦੀ ਜਾਨ ਲੇਵਾ ਹੋ ਜਾਵੇ ਉਹਦੇ ਵਾਸਤੇ। ਖਾਂਸੀ ਨਾਲ ਤਾਂ ਬੰਦੇ ਦੀ ਸ਼ਾਇਦ ਜਾਨ ਨੂੰ ਕੋਈ ਖਤਰਾ ਨਹੀਂ ਹੈ, ਲੇਕਿਨ ਦਵਾਈ ਨਾਲ ਜਾਨ ਨੂੰ ਖਤਰਾ, ਇਹ ਨਹੀਂ ਹੋਣਾ ਚਾਹੀਦਾ। ਇਹ ਬਹੁਤ ਮਾੜੀ ਗੱਲ ਹੈ। ਔਰ ਜਿਹੜੇ ਜਿੰਨੇ ਵੀ ਚਾਹੇ ਮਿਲਾਵਟਖੋਰ ਹੈ, ਚਾਹੇ ਦਵਾਈਆਂ ਦੇ ਆ ਜਾਂ ਖਾਣ ਵਾਲੀਆਂ ਚੀਜ਼ਾਂ ਦੇ, ਉਹਨਾਂ ਨੂੰ ਸਖਤ ਤਾੜਨਾ ਵੀ ਕਰਦੇ ਹਾਂ ਅਸੀਂ ਔਰ ਲੋਕਾਂ ਨੂੰ ਕਹਿੰਦੇ ਹਾਂ ਵੀ ਤੁਹਾਨੂੰ ਵੀ ਸੁਚੇਤ ਰਹਿਣ ਦੀ ਲੋੜ ਹੈ। ਹਾਲਾਂਕਿ ਸਿਹਤ ਮਹਿਕਮਾ ਜਿਹੜਾ ਹੈਗਾ ਆਪਣਾ ਫਰਜ਼ ਜਿਹੜਾ ਉਹ ਪੂਰਾ ਨਿਭਾ ਰਿਹਾ ਹੈਗਾ। ਸਾਰੇ ਜਿੰਨੇ ਵੀ ਉਹਦੇ ਨਾਲ ਸੰਬੰਧਿਤ ਹੈ, ਉਹ ਮਤਲਬ ਸਾਡੇ ਡਾਕਟਰਾਂ ਤੋਂ ਲੈ ਕੇ ਜਿੰਨੇ ਪੈਰਾਮੈਡਿਕਸ ਹੈ, ਜਿਹੜੇ ਪ੍ਰਾਈਵੇਟ ਪਲੇਅਰਸ ਹੈਗੇ ਆ ਜਾਂ ਪ੍ਰਾਈਵੇਟ ਡਾਕਟਰਸ ਹੈ, ਚਾਹੇ ਨਰਸਸ ਹੈ, ਚਾਹੇ ਕੈਮਿਸਟ ਐਸੋਸੀਏਸ਼ਨ ਵਾਲੇ ਆ, ਫਾਰਮਾਸਿਸਟ ਆ, ਉਹਨਾਂ ਨੂੰ ਸਾਰਿਆਂ ਨੂੰ ਇਨਫੋਰਮੇਸ਼ਨ ਜਾਂਦੀ ਹੈ ਇਹ। ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਤੁਸੀਂ ਰੈਗੂਲਰਲੀ ਜਿਹੜੇ ਸਿਹਤ ਮਹਿਕਮੇ ਦੇ ਜਿੰਨੇ ਅਲਰਟਸ ਆਉਂਦੇ ਆ, ਜਿੰਨੀਆਂ ਪੋਸਟਾਂ ਆਉਂਦੀਆਂ, ਜਿਹੜੀ ਉਹਨਾਂ ਨੂੰ ਚਿੱਠੀਆਂ ਜਾਂਦੀਆਂ ਹੈਗੀਆਂ, ਉਹ ਇਹ ਮਤਲਬ ਚਿੱਠੀ ਫੜ ਕੇ ਸਾਈਡ 'ਤੇ ਨਹੀਂ ਰੱਖਣੀ, ਦੇਖਣਾ ਹੈਗਾ ਵੀ ਇਹਦੇ 'ਚ ਕਿਹੜੀਆਂ ਦਵਾਈਆਂ ਹੈਗੀਆਂ, ਕਿ ਉਹ ਦਵਾਈਆਂ ਕਿਤੇ ਤੁਹਾਡੇ ਸ਼ਹਿਰ ਦੇ ਵਿੱਚ ਅਵੇਲੇਬਲ ਤਾਂ ਨਹੀਂ ਹੈ। ਤੇ ਜੇ ਆਪਾਂ ਸਾਰੇ ਸੁਚੇਤ
ਦੂਸਰਾ, ਤੁਸੀਂ ਡਾਕਟਰੀ ਟੀਮਾਂ ਦੀ ਡਿਊਟੀ ਲਗਾਤੀ ਹੈ ਕਿ ਮੈਡੀਕਲ ਨੇ ਜਿਹੜੇ ਉਹਨਾਂ ਦਾ ਚੈੱਕਅਪ ਕੀਤਾ ਜੋ, ਕਿਉਂਕਿ ਹੁੰਦਾ ਕਿ ਡਾਕਟਰ ਮੈਡੀਕਲ ਨੂੰ ਹੁੰਦਾ ਕਿ ਚਲੋ ਜਿੰਨਾ ਕੁ ਸਟਾਕ ਆ ਗਿਆ ਇੰਨਾ ਕੁ ਵੇਚ ਦਾਂਗੇ, ਅਗਲਾ ਨਹੀਂ ਮੰਗਾਵਾਂਗੇ।
ਬਿਲਕੁਲ ਕਰਦੇ ਹਾਂ ਜੀ, ਅਸੀਂ ਇਸੇ ਤਰ੍ਹਾਂ ਕਰਦੇ ਹਾਂ। ਅਸੀਂ ਇਸੇ ਤਰ੍ਹਾਂ ਸੈਂਪਲ ਲਏ ਸੀ ਜਿਹੜੇ ਪੰਜਾਬ ਦੇ ਵਿੱਚ ਵੀ ਫੇਲ ਹੋਏ ਆ, ਉਹਦੇ 'ਚੋਂ ਪੰਜ ਕੰਪਨੀਆਂ ਪੰਜਾਬ ਦੀਆਂ ਵੀ, ਉਹਨਾਂ ਦੀ ਮੈਂ ਟੋਟਲ ਆਡਿਟ ਜਿਹੜਾ ਹੈਗਾ ਵੀ ਜਿਹੜੇ ਬਾਕੀ ਦੇ ਪ੍ਰੋਡਕਟ ਵੀ ਬਣਾਉਂਦੇ ਆ, ਉਹਨਾਂ ਦੇ ਸਾਰਿਆਂ ਦੇ ਅੱਜ ਸੈਂਪਲ ਵੀ ਭਰ ਲਏ ਅਸੀਂ ਵੀ ਸਾਰੇ ਪ੍ਰੋਡਕਟ ਦੇਖੋ ਉਹਨਾਂ ਦੇ ਵਿੱਚੋਂ ਕਿੰਨੇ ਕੁਆਲਿਟੀ ਵਾਲੇ ਹੈਗੇ ਆ, ਕਿੰਨੇ ਨਹੀਂ ਹੈ। ਅਤੇ ਇਸ ਤੋਂ ਸਿਵਾਏ ਮੈਂ ਉਹਨਾਂ ਨੂੰ ਕਿਹਾ ਵੀ ਜਿੰਨੇ ਵੀ ਪੰਜਾਬ ਦੇ ਡਰੱਗ ਮੈਨੂਫੈਕਚਰਰ ਹੈ ਔਰ ਜਿੰਨੇ ਵੀ ਚਾਹੇ ਉਹ ਥੋਕ ਵਾਲੇ ਆ, ਚਾਹੇ ਪਰਚੂਨ ਵਾਲੇ ਆ, ਵੱਡੇ ਵਾਲੇ ਆ, ਛੋਟੇ ਵਾਲੇ ਆ, ਉਹਨਾਂ ਨੂੰ ਸਾਰਿਆਂ ਨੂੰ ਬੁਲਾਓ ਅਤੇ ਉਹਨਾਂ ਨੂੰ ਜਿਹੜੀਆਂ ਬੈਸਟ ਜਿਹੜੀਆਂ ਮੈਨੂਫੈਕਚਰਿੰਗ ਪ੍ਰੈਕਟਿਸਿਸ ਹੈਗੀਆਂ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਉਹਨਾਂ ਨੂੰ ਦੱਸਾਂਗੇ ਵੀ ਤੁਸੀਂ ਜਿਹੜਾ ਰਾ ਮਟੀਰੀਅਲ ਹੈ, ਰਾ ਮਟੀਰੀਅਲ ਨੂੰ ਟੈਸਟ ਕਰਾਓ ਪਹਿਲਾਂ, ਫਿਰ ਜਦੋਂ ਤੁਸੀਂ ਦਵਾਈ ਬਣਾ ਲਈ, ਉਹਦੇ ਜਿੰਨੇ ਬੈਚ ਨੰਬਰ ਆ ਉਹ ਸਾਰੇ ਜਿਹੜੀ ਵੀ ਗੌਰਮੈਂਟ ਦੀ ਅਪਰੂਵਡ ਕੋਈ ਲੈਬੋਰਟਰੀ ਆ ਉਸ ਤੋਂ ਸਰਟੀਫਾਈ ਕਰਾ ਕੇ ਫਿਰ ਮਾਰਕੀਟ ਵਿੱਚ ਭੇਜੋ ਉਹਨਾਂ ਨੂੰ, ਤਾਂ ਕਿ ਇਹਦੇ ਨਾਲ ਇੱਕ ਤਾਂ ਇੱਕ ਪਾਸੇ ਤਾਂ ਮਰੀਜ਼ ਨੂੰ ਨੁਕਸਾਨ ਹੁੰਦਾ, ਦੂਜੇ ਪਾਸੇ ਦੇਸ਼ ਦੀ ਬਦਨਾਮੀ ਵੀ ਹੁੰਦੀ ਹੈ ਇਹਦੇ ਨਾਲ। ਜਦੋਂ ਤੁਹਾਡੇ ਜਾ ਕੇ ਗਾਂਬੀਆ ਦੇ ਵਿੱਚ ਜਾਂ WHO ਨੇ ਅਲਰਟ ਕੀਤਾ ਜਿਹੜੀਆਂ ਤੁਹਾਡੀ ਉਹਨੂੰ ਆਪਾਂ ਨੂੰ ਜਿਹੜਾ ਇੰਡੀਆ ਨੂੰ ਫਾਰਮੇਸੀ ਆਫ the world ਕਹਿੰਦੇ ਆ, ਅਤੇ ਜਿਹੜਾ ਸਾਡਾ ਰੈਪੂਟੇਸ਼ਨ ਐਟ ਸਟੇਕ ਹੈ, ਸਾਡਾ ਨੈਸ਼ਨਲ ਪ੍ਰੈਸਟੀਜ ਐਟ ਸਟੇਕ ਹੈ, ਲੋਕਾਂ ਦੀਆਂ ਜਾਨਾਂ ਐਟ ਸਟੇਕ ਹੈ, so stakes are very high. ਅਤੇ ਆਪਾਂ ਆਓ ਸਾਰੇ ਜਣੇ ਮਿਲ ਕੇ ਆਪਾਂ ਨੂੰ ਜੇ ਪਬਲਿਕ ਅਵੇਅਰ ਹੋਏਗੀ ਤਾਂ ਸਾਰੇ ਜਣੇ ਅਲਰਟ ਰਹਿਣਗੇ, ਸਾਡੇ ਅਫਸਰ ਵੀ ਜਿਹੜੇ ਨੀਚੇ ਤੋਂ ਨੀਚੇ ਜਿਹੜਾ ਵੀ ਕੋਈ ਡਰੱਗ ਕੰਟਰੋਲ ਅਫਸਰ ਹੈ ਸਾਰੇ ਆ, ਜੇ ਜਨਤਾ ਦੇ ਵਿੱਚ ਜਾਣਕਾਰੀ ਹੋਏਗੀ। ਇਸ ਕਰਕੇ ਜਾਣਕਾਰੀ ਬਹੁਤ ਇੰਪੋਰਟੈਂਟ ਹੈ, ਮੀਡੀਆ ਦਾ ਰੋਲ ਬਹੁਤ ਇੰਪੋਰਟੈਂਟ ਹੈ। ਅਤੇ ਅਸੀਂ ਨਾ ਤਾਂ ਦੇਸ਼ ਦੀ ਬਦਨਾਮੀ ਹੋਣ ਦਿਆਂਗੇ ਔਰ ਨਾ ਲੋਕਾਂ ਦੀ ਜਾਨ ਦਾ ਜਿਹੜਾ ਖੌਅ ਬਣਨ ਦਿਆਂਗੇ।
ਦੂਸਰਾ ਸਰ, ਤੁਸੀਂ ਮਨੋਵਿਗਿਆਨ ਨੂੰ ਲੈ ਕੇ ਵੱਡੇ ਕਦਮ ਚੁੱਕਿਆ, ਵਿਸ਼ੇਸ਼ ਟ੍ਰੇਨਿੰਗ ਹੈ ਜਿਹੜੀ ਉਹ ਡਾਕਟਰ ਸਾਹਿਬਾਨਾਂ ਦੀ ਲਗਾਈ ਗਈ ਹੈ। ਕੀ ਖਾਸ ਉਸ ਟ੍ਰੇਨਿੰਗ ਦੇ ਵਿੱਚ ਰਹੇਗਾ ਔਰ ਕਿਸ ਕਿਸ ਜਗ੍ਹਾ ਦੇ ਉੱਪਰ ਖਾਸ ਵਰਕ ਕਰਨ ਦੀ ਅੱਜ ਤੁਹਾਨੂੰ ਲੱਗਦਾ ਕਿ ਜ਼ਰੂਰਤ ਪੈ ਰਹੀ ਹੈ?
ਦੇਖੋ, ਯੁੱਧ ਨਸ਼ੇ ਵਿਰੁੱਧ ਜਦੋਂ ਅਸੀਂ ਸ਼ੁਰੂ ਕੀਤਾ, ਅਸੀਂ ਜਦੋਂ ਮੈਂ ਹੈਲਥ ਮਿਨਿਸਟਰ ਬਣਿਆ, ਮੈਂ ਬੜੀ ਬਰੀਕੀ ਨਾਲ ਵੀ ਜਿਹੜੇ ਲੋਕ ਹੈ ਇਹ ਨਸ਼ਾ ਕਿਉਂ ਕਰਦੇ ਆ, ਕੀ ਵਜ੍ਹਾ ਹੈਗੀ ਆ ਉਹਦੇ 1 2 ਉਹਦੇ ਕਾਰਨ ਜਿਹੜੇ ਹੈਗੇ ਆ, ਉਹਨੂੰ ਅਸੀਂ ਇਟੀਓਲੋਜੀ ਕਹਿੰਦੇ ਆ, ਇਟੀਓਪੈਥੋਜੈਨੇਸਿਸ ਕਹਿੰਦੇ ਆ, ਉਹਦੀ ਐਪੀਡੈਮੀਓਲੋਜੀ ਆ ਵੀ ਅੱਗੇ ਕਿੱਦਾਂ ਫੈਲਦਾ ਇਹ ਕੀ ਕਾਰਨ ਹੈ ਇਹਦੇ ਪੰਜਾਬ ਦੇ ਵਿੱਚ ਜਿਹੜਾ ਇਹਨੇ ਪੰਜਾਬ ਦੀ ਜਵਾਨੀ ਨੂੰ ਜਕੜ ਲਿਆ। ਪੰਜਾਬੀ ਜਾਣੇ ਜਾਂਦੇ ਆ ਆਪਣੇ ਜੁੱਸੇ ਵਾਸਤੇ, ਹਿੰਮਤ ਵਾਸਤੇ, ਹੌਸਲੇ ਵਾਸਤੇ, ਗਿੱਧੇ ਭੰਗੜੇ ਵਾਸਤੇ, ਅਤੇ ਇਹਨਾਂ ਨੂੰ ਨਸ਼ੇ ਦੀ ਜਿਹੜੀ ਹੈਗੀ ਹੈ ਇਹ ਬੇੜੀਆਂ ਨੇ ਕਿਵੇਂ ਜਕੜ ਲਿਆ ਇਹਨਾਂ ਨੂੰ। ਉਹਦੇ ਵਾਸਤੇ ਅਸੀਂ ਸਟੱਡੀ ਕੀਤਾ ਵੀ ਅਸੀਂ ਜਦੋਂ ਲੋਕਾਂ ਦਾ ਇਲਾਜ ਕਰਦੇ ਹਾਂ, ਅਸੀਂ ਇੰਨੇ ਸੈਂਟਰ ਖੋਲ੍ਹ ਰੱਖੇ ਆ, ਸਾਰਾ ਖਰਚਾ ਕਰਦੀ ਹੈ ਸਰਕਾਰ, ਅਤੇ ਲੋਕ ਨਸ਼ਾ ਛੱਡ ਨਹੀਂ ਰਹੇ, ਕਿਉਂ ਨਹੀਂ ਛੱਡ ਰਹੇ? ਉਹਦੇ 'ਚ ਅਸੀਂ ਦੇਖਿਆ ਵੀ ਉਹਦੇ 'ਚ ਕੁਛ ਮਿਸਿੰਗ ਲਿੰਕ ਸੀਗੇ। ਇੱਕ ਤਾਂ ਉਹਦੇ 'ਚ ਸਭ ਤੋਂ ਜਿਹੜਾ ਆਮ ਬੰਦੇ ਨੂੰ ਸਮਝ ਆਏਗਾ ਵੀ ਤੁਸੀਂ ਅਗਰ ਉਹਨੂੰ ਗੋਲੀਆਂ, ਉਹਨੂੰ ਜਿਹੜਾ ਟੀਕਾ ਲਾਉਂਦਾ ਉਹਨੂੰ ਗੋਲੀਆਂ 'ਤੇ ਲੈ, ਉਹਨੂੰ ਨਸ਼ਾ ਛੁਡਾ ਤਾ, ਤੁਸੀਂ ਉੱਥੇ ਰੱਖਿਆ 2-3 ਹਫ਼ਤੇ ਸੈਂਟਰ ਦੇ ਵਿੱਚ, ਨਸ਼ਾ ਛੱਡਤਾ ਅਗਲੇ ਨੇ, ਉਹ ਪਿੰਡ ਜਾਂਦਾ, ਪਿੰਡ ਦੇ ਹਾਲਾਤ ਉਹੀ ਆ, ਉੱਥੇ ਬੰਦੇ ਉਹੀ ਆ, ਸਾਰਾ ਸਮਾਜਿਕ ਢਾਂਚਾ ਉਹੀ ਆ ਅਤੇ ਉਹਦੇ ਪਰਿਵਾਰ ਦਾ ਐਟੀਚਿਊਡ ਉਹੀ ਆ। ਲੋਕ ਮਤਲਬ ਜੇ ਕੋਈ ਬੰਦਾ ਨਸ਼ਾ ਕਰਦਾ ਉਹ ਦੱਸਦਾ ਨਹੀਂ, ਆਪਣੇ ਮਾਂ ਪਿਓ ਨੂੰ ਵੀ ਨਹੀਂ ਦੱਸਦਾ। ਉਹ ਚੋਰੀ ਕਰਦਾ, ਪਹਿਲਾਂ ਘਰੇ ਚੋਰੀ ਕਰਦਾ, ਫਿਰ ਬਾਹਰ ਚੋਰੀ ਕਰਦਾ, ਜਦੋਂ ਮਾਂ ਪਿਓ ਨੂੰ ਪਤਾ ਲੱਗ ਜਾਂਦਾ ਫਿਰ ਉਹ ਛੁਪਾਉਣ ਲੱਗ ਜਾਂਦੇ ਆ। ਜਦੋਂ ਉਹਨਾਂ ਦੇ ਵੱਸ ਤੋਂ ਗੱਲ ਬਾਹਰ ਹੋ ਜਾਂਦੀ ਹੈ, ਪਿੰਡ 'ਚ 10 ਬੰਦੇ ਹੋ ਗਏ, ਫਿਰ ਪਿੰਡ ਛੁਪਾਉਣ ਲੱਗ ਜਾਂਦਾ ਵੀ ਸਾਡੇ ਪਿੰਡ ਕਿਸੇ ਨੇ ਮਤਲਬ ਕੁੜੀ ਨਹੀਂ ਵਿਆਹਣੀ, ਜਦੋਂ ਪਤਾ ਲੱਗ ਗਿਆ ਵੀ ਨਸ਼ੇੜੀਆਂ ਦਾ ਪਿੰਡ ਹੈ। ਸੋ ਇਸ ਕਰਕੇ ਉਹ ਸਾਰਾ ਉਹਦੇ ਨਾਲ ਬਿਮਾਰੀ ਅੰਦਰੋਂ ਅੰਦਰ ਅੰਦਰੋਂ ਅੰਦਰ ਫੈਲੀ ਜਾਂਦੀ ਹੈ, ਘੁਣ ਦੀ ਤਰ੍ਹਾਂ ਖਾਈ ਜਾਂਦੀ ਹੈ ਸਮਾਜ ਨੂੰ ਉਹ। ਅਤੇ ਇਹਦੇ ਬਾਰੇ ਗੱਲ ਕਰਨ ਦੀ ਲੋੜ ਹੈ। ਜੇ ਕੋਈ ਬੰਦਾ ਕੋਈ ਪਰੇਸ਼ਾਨ ਹੈ ਵੀ ਉਹਨੂੰ ਲੱਗਦਾ ਵੀ ਮੈਂ ਨਸ਼ਾ ਲਵਾਂ, ਇੱਕ ਉਹਨੂੰ ਇਹ ਸਮਝਾਉਣ ਦੀ ਲੋੜ ਹੈ ਵੀ ਇਹ ਹੱਲ ਨਹੀਂ ਹੈ। ਜਿਹੜੀਆਂ ਮੈਂਟਲ ਸਿਕਨੈਸਸ ਹੈ, ਇਹ ਮੈਂਟਲ ਇੱਕ ਦਿਮਾਗੀ ਤੌਰ 'ਤੇ ਮਾਨਸਿਕ ਰੋਗ ਵੀ ਹੈ ਇਹ। ਮਤਲਬ ਨਾ ਜਿਹੜਾ ਬੰਦਾ ਨਸ਼ਾ ਕਰਦਾ ਉਹ ਮਾਨਸਿਕ ਦੇ ਵਿੱਚ ਜਾਂ ਡਿਪਰੈਸ਼ਨ 'ਚ ਹੋਏਗਾ, ਕਿਸੇ ਸਟਰੈਸ ਦੇ ਵਿੱਚ ਹੋਏਗਾ, ਉਹਨੇ ਕੋਈ ਕਰਜ਼ੇ ਦੀ ਗੱਲ ਹੈ, ਜਾਂ ਜਿਵੇਂ ਹੁਣ ਕਿਸੇ ਦੀ ਫਸਲ ਮਰ ਗਈ, ਕੋਈ ਟ੍ਰੈਜਡੀ ਹੋ ਗਈ, ਘਰ ਵੀ ਰੁੜ ਗਿਆ, ਜ਼ਮੀਨ ਵੀ ਰੁੜ ਗਈ, ਉਹਨੂੰ ਪਤਾ ਨਹੀਂ ਮੈਂ ਕਿੱਦਾਂ ਕਰਾਂ, ਫਿਰ ਉਹ ਨਸ਼ੇ ਕਰਨ ਲੱਗ ਗਿਆ ਮਜਬੂਰੀ 'ਚ ਆ ਕੇ। ਸੋ ਉਹਦੇ ਜਿਹੜੇ ਹਾਲਾਤ ਬਦਲਣ ਦੀ ਲੋੜ ਹੈ। ਉਹਨੂੰ ਕਹੋ ਵੀ ਇਹ ਸਮੱਸਿਆ ਦਾ ਹੱਲ ਨਹੀਂ, ਇਹਦੇ ਨਾਲ ਤਾਂ ਹੋਰ ਜ਼ਿਆਦਾ ਤੂੰ ਮਤਲਬ ਜਿਹੜੀ ਵੱਡੀ ਪ੍ਰੋਬਲਮ 'ਚ ਫਸੇਗਾ, ਕਿਉਂਕਿ ਪਹਿਲਾਂ ਤੁਸੀਂ ਨਸ਼ਾ ਕਰੋਗੇ, ਫਿਰ ਟੀਕਾ ਲਾਓਗੇ, ਫਿਰ HIV AIDS ਹੋ ਗਿਆ, ਫਿਰ ਹੈਪੇਟਾਈਟਸ ਹੋ ਗਿਆ, ਕਾਲਾ ਪੀਲੀਆ ਹੋ ਗਿਆ, ਅਤੇ ਅੱਗੇ ਤੋਂ ਅੱਗੇ ਪ੍ਰੋਬਲਮ ਹੋਰ ਕੰਪਲੀਕੇਟ ਹੋਏਗੀ। ਇਹਦਾ ਹੱਲ ਜਿਹੜਾ ਹੈਗਾ ਉਹ ਬੈਠ ਕੇ ਆਪਾਂ ਜਿਹੜੀ ਤੇਰੀ ਸਮੱਸਿਆ ਹੈਗੀ ਉਹਦੀ ਹੱਲ ਕਰਦੇ ਹਾਂ, ਉਹਦੇ ਬਾਰੇ ਗੱਲਬਾਤ ਕਰਨੀ ਚਾਹੀਦੀ ਹੈ। ਅਤੇ ਇਹ ਸਾਰਾ ਕੁਛ ਅਸੀਂ ਜਿਹੜਾ ਅੱਜ ਹੈਗੇ ਜਿਹੜੇ ਕਲੀਨਿਕਲ ਸਾਈਕੋਲੋਜਿਸਟ ਆ, ਜਿਹਨੂੰ ਮਾਸਟਰ ਟ੍ਰੇਨਰ, ਜਿਹਦੇ ਵਿੱਚ Tata Institute of Social Sciences Mumbai ਤੋਂ ਟੀਮ ਆਈ ਹੈ ਉਹਨਾਂ ਦੀ, ਏਮਸ ਤੋਂ, ਨਿਮਹਾਂਸ ਜੋ National Institute of Mental Health and Neuro Sciences Bangalore ਤੋਂ ਆ ਰਹੇ ਆ ਸਪੈਸ਼ਲਿਸਟ, PGI ਦੇ ਸਪੈਸ਼ਲਿਸਟ, ਏਮਸ ਦੇ ਸਪੈਸ਼ਲਿਸਟ, ਇਸ ਤਰ੍ਹਾਂ ਹੋਰ ਬਹੁਤ ਸਾਰੇ ਜਿਹੜੇ ਜਿਹੜੇ ਦੁਨੀਆ ਦੇ ਬੈਸਟ ਜਿਹੜੇ ਬ੍ਰੇਨਸ ਹੈਗੇ, ਅਸੀਂ ਬੁਲਾ ਕੇ ਉਹਨਾਂ ਨੂੰ ਪਹਿਲਾਂ 5 ਦਿਨ ਦੀ ਇੱਥੇ ਟ੍ਰੇਨਿੰਗ ਉਹਨਾਂ ਦੀ ਹੋਏਗੀ। ਇਹ ਜਾ ਕੇ ਫਿਰ ਅੱਗੇ ਜਿਹੜੇ ਹੈਗੇ ਆ ਜ਼ਿਲ੍ਹੇ ਦੇ ਵਿੱਚ ਜਿੰਨੇ ਸਾਡੇ ਜਿੰਨੇ ਨਸ਼ਿਆਂ ਦੇ ਵਿੱਚ ਖਾਸ ਤੌਰ 'ਤੇ ਔਰ ਮੈਂਟਲ ਹੈਲਥ ਦੇ ਵਿੱਚ ਜਿੰਨੀਆਂ ਸਾਡੀਆਂ ਨਰਸਸ, ਫਾਰਮਾਸਿਸਟ, ਕੌਂਸਲਰਸ ਕੰਮ ਕਰਦੇ, ਉਹਨਾਂ ਨੂੰ ਟ੍ਰੇਨਿੰਗ ਦੇਣਗੇ। ਅੱਗੇ ਤੋਂ ਅੱਗੇ ਫਿਰ ਅਸੀਂ ਜਿਹੜੇ ਸਕੂਲਾਂ ਦੇ ਵਿੱਚ ਜਿਹੜੇ ਸਕੂਲ ਟੀਚਰਸ ਆ ਉਹਨਾਂ ਨੂੰ ਵੀ ਜਿਹੜੀ ਹੈਗੀ ਆ ਮੈਂਟਲ ਹੈਲਥ ਹੈ, ਜਿਸ ਤਰ੍ਹਾਂ ਕੋਈ ਕਿਸੇ ਬੰਦੇ ਦੇ ਸੱਟ ਲੱਗਦੀ ਆ, ਅਸੀਂ ਕਹਿੰਦੇ ਹਾਂ ਵੀ ਇਹਦੀ ਬਲੀਡਿੰਗ ਬੰਦ ਕਰੋ ਅਤੇ ਸਾਹ ਲੈਣਾ ਸ਼ੁਰੂ ਕਰੋ, ਕਿੱਦਾਂ ਕਰਨਾ, ਉਹਨੂੰ ਅਸੀਂ ਫਸਟ ਏਡ ਕਹਿੰਦੇ ਹਾਂ। ਇਸੇ ਤਰ੍ਹਾਂ ਜਿਹੜੀ ਮੈਂਟਲ ਹੈਲਥ ਜਿਹੜੀ ਹੈਗੀ ਆ ਫਸਟ ਏਡ, ਜਿਵੇਂ ਉਹਦੇ 'ਚ ਬੰਦੇ 'ਚ ਸੁਸਾਈਡਲ ਟੈਂਡੈਂਸੀਜ਼ ਹੈ, ਬੰਦਾ ਡਿਪਰੈਸ਼ਨ 'ਚ ਆ, ਉਹਦਾ ਮਨ ਉਦਾਸ ਰਹਿੰਦਾ, ਅਤੇ ਉਹ ਵੀ ਆਪਣੇ ਮਿੱਤਰਾਂ ਦੋਸਤਾਂ 'ਚ ਗੱਲ ਕਰਨੀ ਆ, ਪਰਿਵਾਰ 'ਚ ਗੱਲ ਹੋਣੀ ਚਾਹੀਦੀ ਆ, ਜਿਹੜੇ ਆਪਣੇ ਪੀਅਰ ਗਰੁੱਪਾਂ 'ਚ ਗੱਲ ਹੋਣੀ ਚਾਹੀਦੀ ਆ। ਇਹ ਜਿਵੇਂ ਕਿਸੇ ਨੂੰ ਬੰਦਾ ਕਹਿੰਦਾ ਮੈਨੂੰ ਬੁਖਾਰ ਹੋਇਆ ਜੀ, ਉਹ ਦੱਸ ਦਿੰਦਾ ਸਭ ਨੂੰ ਮੇਰੇ ਢਿੱਡ 'ਚ ਪੀੜ ਹੈ ਜੀ, ਮੰਨ ਲਓ ਨਾ ਜੀ ਮੈਨੂੰ ਲੂਜ਼ ਮੋਸ਼ਨ ਲੱਗਿਆ ਜੀ, ਮੈਨੂੰ ਨਾ ਮਤਲਬ ਅਗਲਾ ਦੱਸਦਾ ਮੈਨੂੰ ਟਾਈਫਾਈਡ ਹੋਇਆ ਹੋਇਆ। ਲੇਕਿਨ ਜਦੋਂ ਉਹਨੂੰ ਕੋਈ ਮੈਂਟਲ ਡਿਸਆਰਡਰ ਹੁੰਦਾ ਤਾਂ ਉਹਨੂੰ ਛੁਪਾਉਂਦਾ, ਉਹ ਛੁਪਾਉਣਾ ਨਹੀਂ ਉਹਨੂੰ, ਇਹ ਵੀ ਬਿਮਾਰੀ ਆ। ਜਿਵੇਂ ਤਨ ਦੀਆਂ ਬਿਮਾਰੀਆਂ ਹੁੰਦੀਆਂ, ਇੱਦਾਂ ਮਨ ਦੀਆਂ ਬਿਮਾਰੀਆਂ ਹੁੰਦੀਆਂ। ਸੋ ਉਹਦੇ ਬਾਰੇ ਟ੍ਰੇਨਿੰਗ ਦੇ ਰਹੇ ਹਾਂ ਜੀ ਅਸੀਂ ਲੋਕਾਂ ਦੇ ਵਿੱਚ ਉਹਨਾਂ ਦਾ ਐਟੀਟਿਊਡ ਚੇਂਜ ਕਰਨਾ, ਸਟਿਗਮਾ ਖਤਮ ਕਰਨਾ ਔਰ ਇਹਨੂੰ ਇੱਕ ਆਮ ਜਿਹੜਾ ਹੈਗਾ ਇਹਨੂੰ ਇੱਕ ਬਿਮਾਰੀ ਦੀ ਤਰ੍ਹਾਂ ਟਰੀਟ ਕਰਨਾ। ਅਤੇ ਇਹਦੇ ਵਿੱਚ ਦਵਾਈਆਂ ਦੀ ਬਜਾਏ ਜਿਹੜਾ ਹੈਗਾ ਉਹ ਪਿਆਰ ਨਾਲ, ਹਮਦਰਦੀ ਭਰੇ ਸ਼ਬਦਾਂ ਦੇ ਨਾਲ, ਸਮਝਾਉਣ ਬੁਝਾਉਣ ਦੇ ਨਾਲ ਬਹੁਤ ਸਾਰੀਆਂ ਸਮੱਸਿਆ ਦਾ ਜਿਹੜੇ ਹੈਗੇ ਆ ਸੁਸਾਈਡਸ ਤੋਂ ਅਗਲੇ ਨੂੰ, ਇਹ ਇੱਕ ਮੈਡੀਕਲ ਐਮਰਜੈਂਸੀ ਹੈ ਵੀ ਜਿਹੜੀ ਸੁਸਾਈਡਲ ਕਿਸੇ ਬੰਦੇ 'ਚ ਟੈਂਡੈਂਸੀ ਹੈਗੀ ਆ, ਜੇ ਤੁਸੀਂ ਸਮੇਂ ਸਿਰ ਉਹਨੂੰ ਫੜ ਲਿਆ ਤਾਂ ਤੁਸੀਂ ਇੱਕ ਜਾਨ ਬਚਾ ਲਈ। ਜਿਵੇਂ ਕਿਸੇ ਨੂੰ ਸਡਨ ਕਾਰਡੀਅਕ ਅਰੈਸਟ ਹੋ ਗਿਆ, ਉਹਦੀ ਜਾਨ ਤੁਸੀਂ ਬਚਾਉਂਦੇ ਹੋ। ਐਕਸੀਡੈਂਟ ਹੋ ਗਿਆ, ਉਹਨੂੰ ਹਸਪਤਾਲ ਲੈ ਜਾਂਦੇ ਹੋ, ਉਹਦੀ ਬਲੀਡਿੰਗ ਬੰਦ ਕਰ ਦਿੰਦੇ ਹੋ, ਉਹਨੂੰ ਤੁਸੀਂ CPR ਕਰ ਦਿੰਦੇ ਹੋ, ਉਹਦੀ ਜਾਨ ਬਚਾਉਂਦੇ ਹੋ। ਇਸੇ ਤਰ੍ਹਾਂ ਇਹ ਵੀ ਜਿਹੜੀਆਂ ਹੈਗੀਆਂ, ਇਹ ਵੀ ਇੱਕ ਐਮਰਜੈਂਸੀ ਹੁੰਦੀ ਹੈ ਜਿਹੜੀ ਮੈਂਟਲ ਹੈਲਥ ਹੈ। ਇਹਦੇ 'ਚ ਅਸੀਂ ਮੈਂਟਲ ਹੈਲਥ ਫਸਟ ਏਡ ਦਾ ਕਨਸੈਪਟ ਲੈ ਕੇ ਆ ਰਹੇ ਹਾਂ। ਉਹਦੇ ਵਿੱਚ ਬੱਚਿਆਂ ਨੂੰ
ਦੂਸਰਾ ਸਰ, ਅਗਲੀ ਗੱਲ ਦਾ ਜ਼ਿਕਰ ਕਰੀਏ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਔਰ ਵਿਸ਼ੇਸ਼ ਤਰੀਕੇ ਦੇ ਨਾਲ ਅਨੰਦਪੁਰ ਦੇ ਵਿੱਚ ਟੈਂਟ ਸਿਟੀ ਹੋ ਗਿਆ, ਹੋਰ ਚੀਜ਼ਾਂ ਕੀਤੀਆਂ ਜਾ ਰਹੀਆਂ, ਲੋਕ ਪੂਰੀ ਦੁਨੀਆ ਤੋਂ ਉੱਥੇ ਪਹੁੰਚ ਰਹੇ ਨੇ। ਅਜਿਹੇ ਦੇ ਵਿੱਚ ਹੈਲਥ ਡਿਪਾਰਟਮੈਂਟ ਦੀ ਕੀ ਤਿਆਰੀ ਹੈ? ਕਿਉਂਕਿ ਸਭ ਤੋਂ ਜ਼ਿਆਦਾ ਜ਼ਰੂਰੀ ਹੈਲਥ ਦੇ ਤੌਰ ਤੇ ਹੋ ਜਾਂਦਾ ਹੈਗਾ ਕਿ ਜਿਹੜੇ ਲੋਕ ਆਉਣਗੇ ਉਹਨਾਂ ਦੀ ਸਿਹਤ ਠੀਕ ਰਹੇ।
ਗੁਰੂ ਸਾਹਿਬ ਦੇ ਜਿਹੜੇ ਸ਼ਹੀਦੀ ਸਮਾਗਮ ਹੋ ਰਹੇ, ਇਹਦੇ ਵਿੱਚ ਦੇਸ਼ ਵਿਦੇਸ਼ ਤੋਂ ਮਤਲਬ ਸਾਰੇ ਧਰਮਾਂ ਦੇ ਲੋਕ ਆਉਂਦੇ ਆ। ਉਚੇਚੇ ਤੌਰ 'ਤੇ ਜਿਹੜੇ ਪੰਜਾਬੀ ਕਿਤੇ ਵੀ ਰਹਿੰਦੇ ਆ, ਉਹ ਜ਼ਰੂਰ ਆਉਂਦੇ ਆ। ਲੱਖਾਂ ਦੀ ਗਿਣਤੀ ਸੰਗਤ ਉੱਥੇ ਆਏਗੀ। ਉਹਦੇ ਵਾਸਤੇ, ਉਹਨਾਂ ਦੀ ਸਿਹਤ ਵਾਸਤੇ ਜ਼ਰੂਰੀ ਆ ਕਿ ਜਦੋਂ ਇੰਨੀ ਜ਼ਿਆਦਾ ਸੰਗਤ ਆਏਗੀ, ਕਿਸੇ ਨੂੰ ਕੋਈ ਦਿੱਕਤ ਹੋ ਸਕਦੀ ਆ, ਮੈਡੀਕਲ ਏਡ ਦੀ ਲੋੜ ਪੈ ਸਕਦੀ ਆ। ਉਹਦੇ ਵਾਸਤੇ ਅਸੀਂ ਸਾਡੇ ਤਕਰੀਬਨ ਤਕਰੀਬਨ 20 ਦੇ ਕਰੀਬ ਅਸੀਂ ਜਿਹੜੇ ਆਮ ਆਦਮੀ ਕਲੀਨਿਕ ਹੈ, ਉਹ ਹਰ ਇੱਕ 1 ਜਾਂ 2 ਕਿਲੋਮੀਟਰ ਦੇ ਉੱਤੇ ਆਮ ਆਦਮੀ ਕਲੀਨਿਕ ਹੋਏਗਾ, ਤਾਂ ਕਿ ਕਿਸੇ ਨੂੰ ਕੋਈ ਤਕਲੀਫ ਹੋਵੇ ਤਾਂ ਇਮੀਡੀਏਟਲੀ ਉੱਥੇ ਉਹਦਾ ਮੌਕੇ 'ਤੇ ਇਲਾਜ ਹੋ ਜੇ। ਇਸ ਤੋਂ ਸਿਵਾਏ ਜਿਹੜਾ ਹੈਗਾ ਸਾਡੇ 40 ਦੇ ਕਰੀਬ ਉੱਥੇ ਐਂਬੂਲੈਂਸਸ ਜਿਹੜੀਆਂ ਸਾਡੀਆਂ ਡਿਪਲੋਇਡ ਰਹਿਣਗੀਆਂ। ਇਹਦੇ ਨਾਲ ਨਾਲ ਜਿਹੜਾ ਤੁਹਾਡਾ ਸਬ ਡਿਵੀਜ਼ਨ ਹਸਪੀਟਲ ਅਨੰਦਪੁਰ ਸਾਹਿਬ ਹੈ, ਉੱਥੇ ਜਿਹੜੀ ਕ੍ਰਿਟੀਕਲ ਕੇਅਰ ਹੈ, ਜਿਹਦੇ ਵਿੱਚ ਵੈਂਟੀਲੇਟਰ, ਜਿੰਨਾ ਵੀ ਕਾਰਡੀਅਕ ਮੋਨੀਟਰ, ਸਾਰਾ ਕ੍ਰਿਟੀਕਲ ਕੇਅਰ ਮੈਡੀਕਲ ਕਾਲਜ ਦੀਆਂ ਟੀਮਾਂ ਉੱਥੇ ਤੈਨਾਤ ਹੋਣਗੀਆਂ, ਰੋਪੜ ਵਿਖੇ ਵੀ ਔਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵੀ। ਇਸੇ ਤਰ੍ਹਾਂ ਕੀਰਤਪੁਰ ਸਾਹਿਬ ਵਿਖੇ ਜਿਹੜਾ ਹੈਗਾ 24 ਘੰਟੇ ਜਿਹੜੇ ਡਾਕਟਰ ਹੈ, ਉੱਥੇ ਐਮਰਜੈਂਸੀ ਸਰਵਿਸਿਜ਼ ਹੋਏਗੀ, ਬਟ ਕ੍ਰਿਟੀਕਲ ਸਰਵਿਸਿਜ਼ ਅਸੀਂ ਅਨੰਦਪੁਰ ਸਾਹਿਬ ਔਰ ਰੋਪੜ ਦੇ ਵਿੱਚ ਹੋਣਗੀਆਂ। ਅਦਰਵਾਈਜ਼ ਜਿਹੜੀਆਂ 24 ਘੰਟੇ ਦੀਆਂ ਮੈਡੀਕਲ ਐਮਰਜੈਂਸੀ ਆ, ਕਿਸੇ ਨੂੰ ਕੋਈ ਬੁਖਾਰ ਜਾਂ ਹੋਰ ਕੋਈ ਡਾਇਰੀਆ, IV fluids ਲੱਗਣੇ ਆ, ਕੋਈ ਹੋਰ ਕਿਸੇ ਕਿਸਮ ਦੀ ਕੋਈ ਐਮਰਜੈਂਸੀ ਹੋ ਗਈ ਆ, ਉਹਦੇ ਵਾਸਤੇ ਕੀਰਤਪੁਰ ਸਾਹਿਬ ਇਹ ਤਿੰਨੋਂ ਸੈਂਟਰਾਂ ਦੇ ਵਿੱਚ। ਇਹਦੇ ਨਾਲ 20 ਆਮ ਆਦਮੀ ਕਲੀਨਿਕ ਹੋਣਗੇ, 40 ਐਂਬੂਲੈਂਸਸ ਹੋਣਗੀਆਂ ਅਤੇ ਸਾਡੇ ਤਕਰੀਬਨ ਤਕਰੀਬਨ ਜਿਹੜਾ ਸਾਰਾ ਸਟਾਫ ਉੱਥੇ ਡਿਪਲੋਇਡ ਹੋਏਗਾ। ਇਹਦੇ ਨਾਲ ਨਾਲ 400-500 ਜਿਹੜੇ ਸਾਡੇ ਨਰਸਿੰਗ ਸਟੂਡੈਂਟਸ ਆ, ਉਹ ਜਾ ਕੇ ਸੇਵਾ ਕਰਨਗੇ। ਜਿੱਥੇ ਟੈਂਟ ਸਿਟੀ ਹੋਏਗੀ, ਜਿੱਥੇ ਟਰਾਲੀ ਸਿਟੀ ਹੋਏਗੀ, ਜਿੱਥੇ ਲੋਕ ਰਹਿਣਗੇ ਸੈਂਕੜੇ ਹਜ਼ਾਰਾਂ ਦੀ ਗਿਣਤੀ 'ਚ, ਉੱਥੇ 24 ਘੰਟੇ ਜਿਹੜੀ ਡਾਕਟਰੀ ਸੇਵਾ ਹੈਗੀ ਆ, ਉਹ ਦਿਨ ਰਾਤ ਜਿਹੜੀ ਹੈਗੀ ਆ, ਉਹ ਨਿਰਵਿਘਨ ਚੱਲੇਗੀ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਸੋ ਗੱਲਬਾਤ ਕਰ ਰਹੇ ਸੀ ਡਾਕਟਰ ਬਲਵੀਰ ਜੀ ਦੇ ਨਾਲ ਕਿ ਕਿਸ ਤਰੀਕੇ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਤਿਆਰੀਆਂ ਰਹਿਣ ਵਾਲੀਆਂ ਨੇ ਔਰ ਨਾਲ ਦੀ ਨਾਲ ਜੋ ਪੰਜਾਬ ਦੇ ਵਿੱਚ ਦਵਾਈਆਂ ਬੈਨ ਕੀਤੀਆਂ ਗਈਆਂ ਨੇ, ਉਸ ਦੇ ਪਿੱਛੇ ਦੇ ਕਾਰਨ ਕੀ ਨੇ ਔਰ ਕਿਸ ਤਰੀਕੇ ਦੇ ਨਾਲ ਕੰਪਨੀਆਂ ਦੇ ਉੱਪਰ ਸਖਤੀ ਕੀਤੀ ਗਈ ਹੈ। ਕੈਮਰਾਮੈਨ ਅਸ਼ਵਨੀ ਮਿਨਾਸ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।